ਸਿੰਘ ਜੀ, ਬੜੇ ਪਿਆਰ ਸਤਿਕਾਰ ਨਾਲ ਜੀ ਆਇਆਂ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਜੀ, ਤੁਹਾਨੂੰ ਤੇ ਅੱਜ ਦੀ ਆਵਾਜ਼ ਦੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਕੁਲਜਿੰਦਰ ਸਿੰਘ, ਜਿਸ ਤਰ੍ਹਾਂ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਵਿੱਚ ਤਰਨ ਤਾਰਨ ਦੀ ਇਲੈਕਸ਼ਨ ਵੀ ਆ ਅਤੇ ਇਹਨਾਂ ਮੁੱਦਿਆਂ ਦੀ ਗੱਲ ਕਰੀਏ ਜਾਂ ਹੋਰ ਬਹੁਤ ਸਾਰੇ ਇਸ਼ੂ ਨੇ ਜਿਹੜੇ ਕਿ ਵਿਚਾਰੇ ਜਾਣੇ ਚਾਹੀਦੇ ਨੇ। ਜਿਸ ਤਰੀਕੇ ਦੇ ਨਾਲ ਕਹਿ ਲਓ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਅਹੁਦੇਦਾਰ ਦੀ ਚੋਣ ਲਈ ਤਿੰਨ ਨਵੰਬਰ ਦਾ ਸਮਾਂ ਰੱਖਿਆ ਗਿਆ ਅਤੇ ਆਪਾਂ ਦੇਖਦੇ ਹਾਂ ਕਿ ਯੂਕੇ ਦੇ ਸਾਊਥ ਹਾਲ ਗੁਰਦੁਆਰਾ ਸਾਹਿਬ ਦੀ ਸ਼ਹੀਦੀ ਗੈਲਰੀ ਵਿੱਚ ਸ਼ਹੀਦ ਭਾਈ ਨਿੱਝਰ ਅਤੇ ਭਾਈ ਖੰਡਾ ਦੀ ਫੋਟੋਆਂ ਸੁਸ਼ੋਭਿਤ ਕੀਤੀਆਂ ਗਈਆਂ ਨੇ। ਇਹ ਕੈਨੇਡਾ ਦੇ ਹਰ ਗੁਰਦੁਆਰੇ 'ਚ ਹੋਣੀਆਂ ਚਾਹੀਦੀਆਂ ਨੇ। ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਨੂੰ ਇਸ ਦੀ ਪਹਿਲ ਦੇ ਆਧਾਰ 'ਤੇ ਗੱਲਬਾਤ ਕਰਨੀ ਚਾਹੀਦੀ ਹੈ। ਕਾਂਗਰਸ ਅਤੇ ਬੀਜੇਪੀ ਦੋਹੇ ਦਰਬਾਰ ਸਾਹਿਬ ਉੱਤੇ ਜੂਨ ਚੁਰਾਸੀ ਦੇ ਹਮਲੇ ਲਈ ਜ਼ਿੰਮੇਵਾਰ ਹਨ। ਸਿੱਖਾਂ ਦੀ ਨਸਲਕੁਸ਼ੀ ਕੇਂਦਰੀ ਸਿਆਸਤ ਅਤੇ ਭਾਰਤੀ ਨਿਜ਼ਾਮ ਨੇ ਕੀਤੀ ਸੀ। ਇਹ ਇੱਕ ਸੰਪਾਦਕੀ ਵੀ ਲਿਖੀ ਗਈ ਆ ਆਪਣੇ ਪਹਿਰੇਦਾਰ ਅਖਬਾਰ ਦੇ ਵਿੱਚ। ਅਤੇ ਜਿਹੜੀ ਇਲੈਕਸ਼ਨ ਤਰਨ ਤਾਰਨ ਦੀ, ਉਹ ਤੋਂ ਗੱਲਬਾਤ ਸ਼ੁਰੂ ਕਰੀਏ ਤੇ ਫਿਰ ਆਪਾਂ ਪੰਜ ਸੱਤ ਮਿੰਟ ਗੱਲਬਾਤ ਕਰਦੇ ਹਾਂ ਜੀ।
ਬਿਲਕੁਲ ਭਾਜੀ, ਇਲੈਕਸ਼ਨ ਜਿਹੜੀ ਆ ਉਹ ਤੇ ਆਪਾਂ ਪਿਛਲੇ ਹਫ਼ਤੇ ਆਪਾਂ ਗੱਲਬਾਤ ਕੀਤੀ ਜਦੋਂ ਸ਼ੁਰੂਆਤ ਦੇ ਵਿੱਚ ਕਿ ਜਿਹੜੀ ਆ ਉਹ ਐਲਾਨੀ ਜਾ ਚੁੱਕੀ ਹੈ ਤੇ ਭਾਈ ਸੰਦੀਪ ਸਿੰਘ ਸੰਨੀ ਦੇ ਜਿਹੜੇ ਬ੍ਰਦਰ ਨੇ ਉਹ ਉੱਥੋਂ ਜਿਹੜੇ ਨੇ ਉਹ ਪੰਥਕ ਉਮੀਦਵਾਰ ਹੀ ਆਪਾਂ ਕਹਿ ਸਕਦੇ ਹਾਂ ਕਿ ਉਹ ਪੰਥਕ ਉਮੀਦਵਾਰ ਦੇ ਉੱਤੇ ਯਾਨੀ ਕਿ ਜਿਹੜੀ ਵਾਰਸ ਪੰਜਾਬ ਦੀ ਜਥੇਬੰਦੀ ਆ ਉਹਦੇ ਵੱਲੋਂ ਜਿਹੜੇ ਉਹ ਜਿਹੜੇ ਨੇ ਉਹ ਖੜੇ ਹੋਏ ਨੇ। ਸੋ ਕਾਫੀ ਭਾਰਾ ਭਾਰੀ ਉਤਸ਼ਾਹ ਜਿਹੜਾ ਉੱਥੇ ਮਿਲਿਆ। ਉੱਥੇ ਦੇ ਨਾਲ ਦੇ ਨਾਲ ਉੱਥੇ ਬੁਖਲਾਹਟ ਜਿਹੜੀ ਆ ਉਹ ਵੱਡੀਆਂ ਪਾਰਟੀਆਂ ਨੂੰ ਆਪਾਂ ਦੇਖ ਸਕਦੇ ਹਾਂ ਕਿ ਉਹ ਜ਼ਿਆਦਾ ਵੱਡੇ ਰੂਪ ਦੇ ਵਿੱਚ ਹੋ ਰਹੀ ਹੈ।
ਹਾਂ ਹਾਂ
ਜਿੱਦਾਂ ਦੀਆਂ ਸਟੇਟਮੈਂਟਾਂ ਉੱਥੇ ਪੰਜਾਬ ਦਾ ਉਹ ਜਿਹਨੂੰ ਰਾਜਾ ਵੜਿੰਗ ਕਹਿੰਦੇ ਨੇ, ਉਹ ਸਭ ਤੋਂ ਜ਼ਿਆਦਾ ਜਿਹੜਾ ਉਹ ਰੌਲਾ ਪਾ ਰਿਹਾ। ਬਲਰਾਮ ਜਾਖੜ ਦੀ ਇੱਕ ਸੌਰੀ ਜਿਹੜਾ ਉਹਦੇ ਉਹਦੇ ਫਾਦਰ ਦੀ ਮੈਨੂੰ ਯਾਦ ਆ ਗਈ ਉਸ ਟਾਈਮ ਦੇ ਉੱਤੇ ਕਿ ਜਿਹੜਾ ਇਹ ਹੋਣ ਵਾਲਾ ਜਾਖੜ ਆ ਉਹਦਾ ਮੁੰਡਾ, ਉਹ ਬਲਰਾਮ ਜਾਖੜ ਨੇ ਵੀ ਉਦੋਂ ਇਹੋ ਜਿਹੀਆਂ ਸਟੇਟਮੈਂਟਾਂ ਦਿੱਤੀਆਂ ਸੀ। ਉਹ ਵੀ ਕਿਸੇ ਪਲੇਟਫਾਰਮ ਦੇ ਉੱਤੇ ਇੰਟਰਵਿਊ ਦਿੰਦੇ ਇਹ ਕਹਿ ਰਿਹਾ ਕਿ ਤੁਸੀਂ ਜਿਹੜੇ ਜੇਲ੍ਹਾਂ 'ਚ ਬੈਠੇ ਨੇ ਜਾਂ ਜਿਹੜੇ ਕਾਤਲ ਲੋਕ ਨੇ ਉਹਨਾਂ ਨੂੰ ਤੁਸੀਂ ਅੱਗੇ ਭੇਜ ਰਹੇ ਹੋ ਚੁਣ ਚੁਣ ਕੇ। ਸੋ ਇਹ ਇਹਨਾਂ ਨੂੰ ਐਂ ਲੱਗਦਾ ਕਿ ਜੇ ਕੋਈ ਪੰਥ ਦਾ ਦੋਖੀ ਜਿਹੜਾ ਹੈਗਾ ਉਹਨੂੰ ਗੱਡੀ ਚੜ੍ਹਾ ਦਿੱਤਾ ਗਿਆ ਤਾਂ ਉਹ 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 ਕਾਤਲ ਬਣ ਗਏ। ਤਾਂ ਜਿਹੜੇ ਤੁਸੀਂ ਮਾਸ ਰੂਪ ਦੇ ਵਿੱਚ ਸਿੱਖਾਂ ਦਾ ਕਤਲੇਆਮ ਕੀਤਾ ਤੇ ਇਹਦੇ ਹੀ ਫਾਦਰ ਨੇ ਕਿਹਾ ਸੀਗਾ ਕਿ ਜੇ ਸਾਨੂੰ ਕੋਈ ਫਰਕ ਨਹੀਂ ਪੈਂਦਾ, ਜੇ ਉੱਥੇ ਕੋਈ ਸਾਨੂੰ ਬਹੁਤਾਤ ਵਿੱਚ ਪੰਜਾਬ ਦੇ ਵਿੱਚ ਹਿੰਦੂ ਵੀ ਮਾਰਨੇ ਪੈਂਦੇ ਨੇ ਤੇ ਤਾਂ ਵੀ ਅਸੀਂ ਸਿੱਖਾਂ ਨੂੰ ਮਾਰਨਾ ਹੀ ਮਾਰਨਾ। ਸੋ ਇਹੋ ਜਿਹੀ ਸਟੇਟਮੈਂਟ ਇਹਦੇ ਫਾਦਰ ਦੇ ਅੰਦਰ ਜਿਹੜੀ ਸੀਗੀ ਉਹ ਲਗਾਤਾਰਤਾ ਦੇ ਨਾਲ ਉਦੋਂ ਵੀ ਆਉਂਦੀਆਂ ਰਹੀਆਂ ਨੇ ਤੇ ਉਸੇ ਰੂਪ ਦੇ ਵਿੱਚ ਜਿਹੜਾ ਗਾਂਹ ਇਹਨਾਂ ਦਾ ਖੂਨ ਚੱਲਿਆ ਆਉਂਦਾ ਉਸੇ ਰੂਪ ਦੇ ਵਿੱਚ ਹੀ ਉਹ ਦਿਖਾਈ ਦਿੰਦਾ। ਇਸੇ ਤਰ੍ਹਾਂ ਦੇ ਨਾਲ ਆ ਜਿਹੜਾ ਡੁਪਲੀਕੇਟ ਜਿਹਾ ਇੰਦਰਾ ਗਾਂਧੀ ਦਾ ਮੁੰਡਾ ਬਣਿਆ ਹੋਇਆ ਅੱਜ ਕੱਲ੍ਹ, ਇਹ ਵੀ ਇਹੋ ਜਿਹੀਆਂ ਸਟੇਟਮੈਂਟਾਂ ਜਿਹੜੀਆਂ ਨੇ ਉਹ ਦੇਈ ਜਾਂਦਾ ਹੈਗਾ। ਸੋ ਇਹਨਾਂ ਦੀ ਬੁਖਲਾਹਟ ਜਿਹੜੀ ਉਹ ਦੇਖੀ ਜਾ ਸਕਦੀ ਹੈਗੀ ਆ। ਤੁਸੀਂ ਕਿਸੇ ਮੁੱਦੇ ਦੇ ਉੱਤੇ ਚੋਣ ਲੜਦੇ ਹੋ ਤਾਂ ਇੱਕ ਅਲੱਗ ਗੱਲ ਆ, ਕਿਉਂਕਿ ਉੱਥੇ ਜਦੋਂ ਤੁਸੀਂ ਪੰਜਾਬ ਤੇ ਪੰਜਾਬੀਅਤ ਦੀ ਗੱਲ ਤਾਂ ਤੁਹਾਡੇ ਕੋਈ ਹੈ ਨਹੀਂ, ਨਾ ਤੁਸੀਂ ਕਰਦੇ ਹੋ, ਨਾ ਤੁਹਾਡੀਆਂ ਪਾਰਟੀਆਂ 'ਚ ਦਮ ਆ, ਨਾ ਹੀ ਤੁਸੀਂ ਕਰ ਸਕਦੇ ਹੋ, ਨਾ ਹੀ ਪੰਜਾਬ ਤੇ ਪੰਜਾਬੀਅਤ ਵਾਸਤੇ ਪਝੱਤਰ ਛਿਹੱਤਰ ਸਾਲਾਂ ਤੋਂ ਪਹਿਲਾਂ ਕਿਸੇ ਨੇ ਕੁਛ ਕੀਤਾ ਤੇ ਨਾ ਹੀ ਤੁਹਾਡੇ ਤੋਂ ਕੋਈ ਉਮੀਦ ਕੀਤੀ ਜਾ ਸਕਦੀ ਹੈ। ਸੋ ਤੁਸੀਂ ਇਹੋ ਜਿਹੇ ਮੁੱਦਿਆਂ ਦੇ ਉੱਤੇ ਕਿ ਕਿਸੇ ਖੜੇ ਹੋਏ ਕੈਂਡੀਡੇਟ ਦੇ ਉੱਤੇ ਤੁਸੀਂ ਚਿੱਕੜ ਸੁੱਟਣ ਦੀ ਕੋਸ਼ਿਸ਼ ਕਰਦੇ ਹੋ, ਤੇ ਪੰਥ ਮੈਨੂੰ ਲੱਗਦਾ ਕਿ ਹੁਣ ਬਹੁਤ ਇਸ ਚੀਜ਼ ਤੋਂ ਅੱਗੇ ਨਿਕਲ ਚੁੱਕਿਆ, ਲੋਕ ਸਮਝ ਚੁੱਕੇ ਨੇ, ਲੋਕਾਂ ਨੂੰ ਸਮਝਦਾਰੀ ਜਿਹੜੀ ਆ ਉਹ ਹੁਣ ਉੱਥੋਂ ਇਹ ਇਹ ਚੀਜ਼ ਪੈਦਾ ਹੋ ਜਾਂਦੀ ਹੈ।
ਹੂੰ ਹੂੰ
ਜਦੋਂ ਜਦੋਂ ਇਹ ਚੀਜ਼ਾਂ ਲਗਾਤਾਰਤਾ ਦੇ ਨਾਲ ਹੁੰਦੀਆਂ ਤੇ ਉੱਥੋਂ ਫਿਰ ਸਮਝ ਵੀ ਲੋਕਾਂ ਨੂੰ ਬਣਦੀ ਹੈ ਕਿ ਅਸਲ ਦੇ ਵਿੱਚ ਇਹ ਲੋਕ ਕਰਦੇ ਕੀ ਰਹੇ ਨੇ ਤੇ ਹੁਣ ਕੀ ਕਰ ਰਹੇ ਨੇ। ਸੋ ਮੈਨੂੰ ਲੱਗਦਾ ਕਿ ਇਸੇ ਤਰ੍ਹਾਂ ਦੇ ਨਾਲ ਹੀ ਆ ਜਿਹੜੀ ਮੌਜੂਦਾ ਸਰਕਾਰ ਆ ਉਹ ਵੀ
ਇਹ ਇਸ ਤੋਂ ਇਸ ਤੋਂ ਬਿਨਾਂ ਦੇਖੋ, ਜੇ ਇਹਨਾਂ ਨੂੰ ਖਾਲਿਸਤਾਨੀ ਅੱਤਵਾਦੀ ਨਜ਼ਰ ਆਉਂਦੇ ਨੇ ਤਾਂ ਇਹਨਾਂ ਨੂੰ ਫਿਰ ਜਿਹੜਾ ਤਾਲਿਬਾਨ ਦਾ ਵਿਦੇਸ਼ ਮੰਤਰੀ ਆ, ਜਿਹੜਾ ਕਿ ਨੋ ਫਲਾਈ ਲਿਸਟ 'ਤੇ ਵੀ ਸੀ, ਜਿਸ ਨੂੰ ਅੱਤਵਾਦੀ ਐਲਾਨਿਆ ਹੋਇਆ ਹਜੇ ਤੱਕ ਵੀ, ਹਾਂਜੀ, ਉਹ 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 ਹੁਣ ਕਿਸੇ ਨੇ ਉਹਨਾਂ ਨੂੰ ਮਾਨਤਾ ਨਹੀਂ ਦਿੱਤੀ, ਇੱਕ ਅੱਧਾ ਦੇਸ਼ ਹੋਏਗਾ ਰਸ਼ੀਆ ਤੋਂ ਬਿਨਾਂ, ਹਾਂਜੀ, ਹੁਣ ਉਹਨਾਂ ਨੂੰ ਬੜਾ welcome ਕਿਹਾ ਜਾ ਰਿਹਾ। ਦੂਜੇ ਪਾਸੇ ਆਪਾਂ ਦੇਖਦੇ ਜਦੋਂ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ, ਸਾਰੇ ਅੱਤਵਾਦੀ ਬਣ ਜਾਂਦੇ ਨੇ। ਹਾਂਜੀ
ਬਿਲਕੁਲ, ਉਹਨੂੰ ਰੈੱਡ ਕਾਰਪੇਟ ਜਿਹੜਾ ਉਹ ਦਿੱਤਾ ਗਿਆ ਕਿ ਇਹੀ ਇਹੀ ਲੋਕ ਨੇ ਆ। ਮੈਂ ਇੱਕ ਕਲਿੱਪ ਦੇਖ ਰਿਹਾ ਸੀਗਾ ਕਿ ਉੱਥੇ ਜਿਹੜਾ ਇਹਨਾਂ ਦਾ ਯੂਪੀ ਦਾ ਜਿਹੜਾ ਹੈਗਾ ਉੱਥੇ ਚੀਫ ਮਿਨਿਸਟਰ, ਉਹ ਕਹਿੰਦਾ ਕਿ ਉਹ ਹਮੇਸ਼ਾ ਹੀ ਇਹ ਗੱਲ ਕਿ ਇੱਥੇ ਤਾਲਿਬਾਨ ਜਿਹੜੀ ਜਦੋਂ ਕੋਈ ਗੱਲ ਇਹੋ ਜਿਹੀ ਹੁੰਦੀ ਉਹ ਕਹਿੰਦੇ ਜੀ ਤਾਲਿਬਾਨ ਨਹੀਂ ਅਸੀਂ ਬਣਨ ਦੇਣਾ। ਪਰ ਤੁਹਾਡੇ ਹੀ ਜਿਹੜੇ ਸੈਂਟਰ ਦੇ ਮਿਨਿਸਟਰ ਨੇ ਜਾਂ ਤੁਹਾਡੀ ਗੌਰਮੈਂਟ ਹੈਗੀ ਆ ਜਾਂ ਤੁਹਾਡੇ ਬੀਜੇਪੀ ਵਾਲੇ ਨੇ, ਉਹ ਤੇ ਤਾਲਿਬਾਨ ਨੂੰ ਦੇ ਉਹਨੂੰ ਰੈੱਡ ਕਾਰਪੇਟ ਜਿਹੜਾ ਉਹ ਵਿਛਾ ਕੇ ਦੇ ਰਹੇ ਨੇ।
ਹੂੰ ਹੂੰ
ਸੋ ਜਦੋਂ ਇਹ ਇਹ ਐਡਵਾਂਟੇਜ ਦੀ ਗੱਲ ਹੁੰਦੀ ਆ ਭਾਜੀ, ਇਹ ਹਮੇਸ਼ਾ ਹੀ ਇਹ ਲੋਕ ਜਿਹੜੇ ਨੇ ਇਹ ਸੋਚਦੇ ਨੇ ਕਿ ਅਸੀਂ ਕਿਸ ਤਰ੍ਹਾਂ ਦੇ ਨਾਲ, ਇਹਨਾਂ ਦਾ ਪਿਛੋਕੜ ਵੀ ਇਦਾਂ ਦਾ ਹੀ ਰਿਹਾ। ਜਦੋਂ ਤੁਸੀਂ ਇਹਨਾਂ ਦੇ ਇਤਿਹਾਸ ਦੇ ਉੱਤੇ ਵੀ ਨਿਗਾਹ ਮਾਰਦੇ ਹੋ ਤਾਂ ਇਹ ਕਿੱਥੋਂ ਤੱਕ ਚਲੇ ਜਾਂਦੇ ਨੇ ਜਾਂ ਕਿੱਥੋਂ ਤੱਕ ਇਹਨਾਂ ਇਹਨਾਂ ਦਾ ਜਿਹੜਾ ਸੋਚਣ ਦਾ ਜਿਹੜਾ ਤਰੀਕਾ ਉਹ ਬਦਲ ਜਾਂਦਾ ਹੈਗਾ। ਉਹਦੇ ਵਿੱਚ ਇਹ ਆਪਣੀ ਹੀ ਕੀਤੀ ਹੋਈ ਗੱਲ ਨੂੰ ਕਿੱਦਾਂ ਕੱਟਦੇ ਨੇ, ਆਪਣੇ ਜਿਹੜੇ ਲੋਕ ਨੇ ਉਹਨਾਂ ਦੇ ਨਾਲ ਇਹ ਕਿਸ ਤਰ੍ਹਾਂ ਦਾ ਵਿਵਹਾਰ ਕਰਦੇ ਨੇ। ਸੋ ਇਹ ਸਾਰਾ ਕੁਝ ਮੈਨੂੰ ਲੱਗਦਾ ਕਿ ਹੁਣ ਦੁਨੀਆ ਦੇ ਸਾਹਮਣੇ ਹੀ ਆ ਸਾਰਾ ਕੁਝ। ਹੁਣ ਕੋਈ ਲੁਕੀ ਛਿਪੀ ਗੱਲ ਤਾਂ ਹੈ ਨਹੀਂ, ਕੋਈ ਪੁਰਾਣਾ ਸਮਾਂ ਤਾਂ ਹੈ ਨਹੀਂ ਕਿ ਜਿਹਦੇ ਵਿੱਚ ਪੁਰਾਣੀ ਚੀਜ਼ ਨੂੰ ਕੱਢ ਕੇ ਅੱਗੇ ਨਹੀਂ ਲਿਆਂਦਾ ਜਾ ਸਕਦਾ। ਹੁਣ ਤੇ ਉਹੀ ਬਰਾਬਰ ਉਸੇ ਬਰਾਬਰ ਦੇ ਉੱਤੇ ਵੀਡੀਓ ਜਿਹੜੀਆਂ ਨੇ ਉਹ ਪੁਰਾਣੀਆਂ ਕੱਢ ਕੇ ਦੇ ਦਿੱਤੀਆਂ ਜਾਂਦੀਆਂ ਨੇ। ਸੋ ਇਹਨਾਂ ਨੂੰ ਉਹ ਹੁਣ ਅੱਤਵਾਦੀ ਨਹੀਂ ਦਿਖਦੇ, ਕਿਉਂਕਿ ਉਹਨਾਂ ਨੇ ਜਿਹੜੀ ਉਹ ਸਰਕਾਰ ਜਿਹੜੀ ਬਣਾ ਲਈ ਆ ਤੇ ਕੋਸ਼ਿਸ਼ ਇਹ ਆ ਕਿ ਇਹਨਾਂ ਦੀ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਕਿਉਂਕਿ ਪਾਕਿਸਤਾਨ ਤੇ ਜਿਹੜਾ ਇਸ ਟਾਈਮ ਦੇ ਉੱਤੇ ਅਫਗਾਨਿਸਤਾਨ ਦਾ ਰਿਸ਼ਤਾ ਕੋਈ ਬਹੁਤ ਵਧੀਆ ਨਹੀਂ ਹੈਗਾ, ਉਹਦੇ ਤੇ ਚੀਨ ਨੂੰ ਵੀ ਜਿਹੜੀ ਆ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਹੈਗੀ ਹੈ। ਚੀਨ ਨੂੰ ਵੀ ਫਿਕਰਮੰਦ ਹੈਗਾ ਕਿ ਇਹਨਾਂ ਦੇ ਰਿਸ਼ਤੇ ਨਾ ਵਿਗੜਨ, ਕਿਉਂਕਿ ਚੀਨ ਦਾ ਬਹੁਤਾਤ ਵਿੱਚ ਪੈਸਾ ਦੋਨਾਂ ਹੀ ਦੇਸ਼ਾਂ ਦੇ ਵਿੱਚ ਲੱਗਿਆ ਹੋਇਆ। ਪਰ ਲੇਕਿਨ ਭਾਰਤ ਹਮੇਸ਼ਾ ਆਪਾਂ ਇਹ ਕਹਿ ਸਕਦੇ ਹੈਗੇ ਆ ਕਿ ਇਹ ਮੌਕਾ ਪ੍ਰਸਤੀ ਵਾਲੀ ਗੱਲ ਹੁੰਦੀ ਆ ਕਿ ਕਿਸੇ ਨਾ ਕਿਸੇ ਦੇਸ਼ ਨੂੰ ਜਾਂ ਉੱਥੋਂ ਦੇ ਜਿਹੜੀ ਚੱਲ ਰਹੀ ਸਰਕਾਰ ਆ ਉਹਨੂੰ ਉਹਨੂੰ ਇਸ ਤਰ੍ਹਾਂ ਦੇ ਨਾਲ ਪੇਸ਼ ਕੀਤਾ ਜਾਵੇ ਜਾਂ ਉਹਨੂੰ ਉਹਦੇ ਨਾਲ ਨੇੜਤਾ ਇਸ ਰੂਪ ਦੇ ਵਿੱਚ ਕੀਤੀ ਜਾਵੇ ਕਿ ਕਿਸੇ ਨਾ ਕਿਸੇ ਨੂੰ ਤਕਲੀਫ ਹੋਵੇ, ਕਿਸੇ ਨਾ ਕਿਸੇ ਨੂੰ ਇਹ ਚੀਜ਼ ਮਹਿਸੂਸ ਹੋਵੇ।
ਦੇਖ ਦੇਖੋ ਹਾਂ ਹਾਂ
ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਜੀ
ਬਿਲਕੁਲ ਗੱਲਾਂ ਤੁਹਾਡੀਆਂ ਸਹੀ ਨੇ। ਮੈਂ ਪਹਿਰੇਦਾਰ ਅਖਬਾਰ ਦੇਖ ਰਿਹਾ ਸੀਗਾ, ਅੰਮ੍ਰਿਤਸਰ ਤੋਂ ਕਾਬਲ ਕੰਧਾਰ ਉਡਾਣਾਂ ਜਲਦੀ ਸ਼ੁਰੂ ਹੋਣਗੀਆਂ।
ਹਾਂਜੀ
ਟੋਰਾਂਟੋ ਤੋਂ ਜਾਣ ਵਾਲੀ ਟੋਰਾਂਟੋ ਤੋਂ ਜਾਣ ਵਾਲੀ ਫਲਾਈਟ ਜਿਹੜੀ ਇਟਾਲੀਅਨ ਏਅਰਲਾਈਨ ਸੀ, ਉਹ ਬੰਦ ਹੋਈ ਹੈ। ਇੱਕ ਪਾਸੇ ਸੌ ਬਹਾਨੇ ਪਾ ਕੇ ਕਿ ਇਹ ਬਾਰਡਰ ਦੇ ਬੜਾ ਨੇੜੇ ਆ, ਅਤੇ ਅੰਮ੍ਰਿਤਸਰ ਦੇ ਵਿੱਚ ਸੀਗਾ ਜਿਹੜਾ ਵਿਦੇਸ਼ ਮੰਤਰੀ ਮੁਤੱਕੀ। ਹਾਂਜੀ, ਹੋਰ ਬਹੁਤ ਸਾਰੇ ਮੁੱਦੇ ਨੇ। ਸੋ ਕਿੱਦਾਂ ਦੀ ਪੋਲਿਟਿਕਸ ਪੰਜਾਬ ਨਾਲ ਖੇਡੀ ਜਾ ਰਹੀ ਆ, ਕਿੱਦਾਂ ਦੇ ਮੁੱਦੇ ਨੇ ਜਿਹੜੇ ਆਪਾਂ ਵਿਚਾਰਦੇ ਹਾਂ, ਦੇਖਦੇ ਹਾਂ। ਸੋ ਕਿਸੇ ਹੋਰ ਇਸ਼ੂ 'ਤੇ ਆਪਾਂ ਦੇਖੀਏ, ਤੁਸੀਂ ਜਿੱਧਰ ਮਰਜ਼ੀ ਨਿਗਾਹ ਮਾਰ ਲਓ, ਹਾਂਜੀ, ਕਾਂਗਰਸ ਅਤੇ ਬੀਜੇਪੀ ਦੋਵੇਂ ਦਰਬਾਰ ਸਾਹਿਬ ਉੱਤੇ ਜੂਨ ਚੁਰਾਸੀ ਦੇ ਹਮਲੇ ਲਈ ਜ਼ਿੰਮੇਵਾਰ ਹਨ। ਇਹ ਸੰਪਾਦਕੀ ਵੀ ਲਿਖੀ ਗਈ ਆ, ਇਹ ਵਿਚਾਰ ਵੀ ਨੇ, ਪਰ ਇਕੱਲੇ ਕਾਂਗਰਸ ਦੇ ਸਿਰ ਹੁਣ ਪੀ ਚਿਦੰਬਰ ਨੇ ਜਾਂ ਹੋਰ ਕਿਸੇ ਨੇ ਕਹਿ ਦੇਣਾ, ਬੀਜੇਪੀ ਕਾਂਗਰਸ ਨੂੰ ਹੀ ਇਹ ਸਾਰਾ ਬਲੇਮ ਦੇ ਕੇ ਆਪ ਸੁਰਖਰੂ ਹੋ ਜਾਣਾ ਚਾਹੁੰਦੇ ਨੇ। ਪਰ ਟਰਾਂਸਨੈਸ਼ਨਲ ਪ੍ਰੈਸ਼ਨ ਦੀਆਂ ਘਟਨਾਵਾਂ ਵਿੱਚ ਤੁਸੀਂ ਅਮਰੀਕਾ ਦੇ ਕੋਰਟ ਦੀ ਹੋਰ ਬਹੁਤ ਸਾਰੀਆਂ ਗੱਲਾਂ ਦੇਖ ਲਓ, ਹਰਦੀਪ ਸਿੰਘ ਨਿੱਝਰ ਵਾਲਾ ਮੁੱਦਾ ਦੇਖ ਲਓ, ਇਹ ਸਾਰੀਆਂ ਗੱਲਾਂ ਬਾਤਾਂ ਨੇ। ਸੋ ਯੂਕੇ ਦੇ ਸਾਊਥ ਹਾਲ ਗੁਰਦੁਆਰਾ ਸਾਹਿਬ ਦੇ ਵਿੱਚ ਸ਼ਹੀਦੀ ਗੈਲਰੀ 'ਚ ਸ਼ਹੀਦ ਨਿੱਝਰ ਅਤੇ ਭਾਈ ਖੰਡਾ ਦੀ ਫੋਟੋਆਂ ਸੁਸ਼ੋਭਿਤ ਕਰਨ ਦੀ ਗੱਲਬਾਤ ਹੋ ਰਹੀ ਹੈ ਤਾਂ ਕਿ ਲੋਕ ਜਾਣ ਸਕਣ ਕੌਣ ਸੀ ਭਾਈ ਅਵਤਾਰ ਸਿੰਘ ਖੰਡਾ, ਕੌਣ ਸੀ ਭਾਈ ਹਰਦੀਪ ਸਿੰਘ ਨਿੱਝਰ। ਕਿਸੇ ਵੀ ਨਿਊਜ਼ 'ਤੇ ਗੱਲਬਾਤ ਆਪਾਂ ਕਰੀਏ। ਹਾਂਜੀ,
ਬਿਲਕੁਲ ਭਾਜੀ, ਹੁਣ ਜਿੱਦਾਂ ਆਪਾਂ ਪਿੱਛੋਂ ਪੰਜਾਬ ਤੋਂ ਜਦੋਂ ਚੱਕਣਾ ਹੋਵੇ ਤਾਂ ਉਹਦੇ 'ਚ ਇਹ ਹੈ ਕਿ ਉਹ ਕਹਿੰਦੇ ਨੇ ਕਿ ਅਸੀਂ ਦੇਖੋ ਜੀ ਪੰਜਾਬ ਦੇ ਵਿੱਚ ਸ਼ਾਂਤੀ ਲੈ ਕੇ ਲੈ ਕੇ ਆਂਦੀ ਆ। ਹੁਣ ਇਹਨਾਂ ਨੂੰ ਇਹ ਪੁੱਛਿਆ ਕਿ ਪੰਜਾਬ 'ਚ ਸ਼ਾਂਤੀ ਕਿਹੜੀ ਆ? ਪੰਜਾਬ ਦੇ ਵਿੱਚ ਪੰਜਾਬ ਤੇ ਅੱਜ ਵੀ ਉਸੇ ਲੀਹਾਂ ਦੇ ਉੱਤੇ ਹੈ, ਪੰਜਾਬ ਤੇ ਅੱਜ ਵੀ ਉਸੇ ਤਰ੍ਹਾਂ ਦੇ ਨਾਲ ਸੰਤਾਪ ਭੋਗ ਰਿਹਾ। ਕਿਹੜੀ ਤੁਸੀਂ ਗੱਲ ਕਰਦੇ ਹੋ, ਉਹਦੇ ਤੌਰ ਤਰੀਕੇ ਬਦਲੇ ਗਏ, ਉਹਦਾ ਸਾਰਾ ਕੁਝ ਉਸੇ ਤਰ੍ਹਾਂ ਦੇ ਨਾਲ ਹੀ ਅੱਜ ਹੋਰ ਕਿਸੇ ਤਰੀਕੇ ਦੇ ਨਾਲ ਜਿਹੜਾ ਉਹ ਘਾਣ ਕੀਤਾ ਜਾ ਰਿਹਾ ਹੈਗਾ। ਸੋ ਜਿਹੜੀ ਤੁਸੀਂ ਯੂਕੇ ਦੇ ਸਾਊਥ ਹਾਲ ਦੀ ਗੱਲ ਕੀਤੀ ਹੈਗੀ ਆ, ਬਿਲਕੁਲ ਸਾਡੇ ਵੀ ਸਾਰੇ ਗੁਰਦੁਆਰਾ ਸਾਹਿਬਾਨਾਂ ਨੂੰ ਇਸ ਚੀਜ਼ ਦੇ ਉੱਤੇ ਦੇਖਣਾ ਚਾਹੀਦਾ ਹੈਗਾ ਕਿ ਭਾਈ ਹਰਦੀਪ ਸਿੰਘ ਨਿੱਝਰ ਤੇ ਭਾਈ ਅਵਤਾਰ ਸਿੰਘ ਖੰਡਾ ਹੋਣਾ ਦੇ ਜਿਹੜੀ ਕੌਮ ਪ੍ਰਤੀ ਜਿਹੜੀਆਂ ਉਹਨਾਂ ਦੀਆਂ ਸੇਵਾਵਾਂ ਨੇ, ਜਿਹੜੇ ਕਿ ਸ਼ਹੀਦ ਨੇ, ਜਿਨ੍ਹਾਂ ਦਾ ਜਿਹੜੇ ਜਿਹੜੇ ਕਿ ਇੱਕ ਸਟੇਟ ਵੱਲੋਂ ਜਿਹੜੇ ਨੇ ਉਹ ਕਤਲ ਕਰ ਦਿੱਤੇ ਗਏ, ਸੋ ਉਹ ਉਹਨਾਂ ਨੂੰ ਉਹਨਾਂ ਦਾ ਬਣਦਾ ਹੋਇਆ ਸਨਮਾਨ ਦੇਣਾ ਜੇ ਸਾਡੇ ਗੁਰੂ ਘਰਾਂ ਦੇ ਵਿੱਚ ਇਹ ਚੀਜ਼ ਸਨਮਾਨ ਨਹੀਂ ਅਸੀਂ ਦੇ ਸਕਦੇ ਜਾਂ ਅਸੀਂ ਇਹ ਗੱਲ ਛਾਤੀ ਚੌੜੀ ਕਰਕੇ ਨਹੀਂ ਕਹਿ ਸਕਦੇ ਹੈਗੇ ਕਿ ਇਹ ਸਾਡੇ ਸ਼ਹੀਦ ਨੇ ਤੇ ਕਿਹਨਾਂ ਵੱਲੋਂ ਸ਼ਹੀਦ ਕੀਤੇ ਗਏ, ਉਹਦੀ ਡਿਟੇਲ ਨਹੀਂ ਆਪਾਂ ਦੱਸ ਸਕਦੇ ਜਾਂ ਉਹਨਾਂ ਬਾਰੇ ਆਪਾਂ ਸਾਰਾ ਕੁਝ ਖੁੱਲ੍ਹ ਕੇ ਨਹੀਂ ਕਰ ਸਕਦੇ, ਫਿਰ ਕਿੱਥੇ ਕਰਾਂਗੇ, ਕਿਹੜੀ ਥਾਂ ਹੈ ਉਹ? ਕਿਉਂਕਿ ਸਿੱਖਾਂ ਕੋਲ ਕੋਈ ਆਪਣੀ ਸਟੇਟ ਤਾਂ ਹੈ ਨਹੀਂ ਜੇ ਹਾਲੇ ਤੱਕ, ਜਿਹਦੇ ਸਟੇਟ ਨਹੀਂ ਆ, ਪਰ ਤੁਹਾਨੂੰ ਸਟੇਟ ਨਾ ਹੁੰਦਿਆਂ ਹੋਇਆਂ ਆਪਣੀ ਤਾਕਤ ਨੂੰ ਤਾਂ ਪਛਾਣਨਾ ਚਾਹੀਦਾ ਕਿ ਆਪਣੇ ਗੁਰੂ ਘਰਾਂ ਦੇ ਵਿੱਚ ਤੁਸੀਂ ਆਪਣੇ ਹੀ ਸ਼ਹੀਦਾਂ ਨੂੰ ਜੇ ਤੁਸੀਂ ਜਗ੍ਹਾ ਦਿਓਗੇ ਤਾਂ ਤੁਹਾਡਾ ਮਾਨ ਸਨਮਾਨ ਜਿਹੜਾ ਹੈਗਾ ਉਹ ਹੋਰ ਵਧੇਗਾ, ਸਿੱਖੀ ਵਿੱਚ ਵੀ ਹੋਰ ਵਧੇਗਾ, ਦੂਸਰੀਆਂ ਕਮਿਊਨਿਟੀਆਂ ਦੇ ਵਿੱਚ ਵੀ ਹੋਰ ਵਧੇਗਾ।
ਬਿਲਕੁਲ ਬਿਲਕੁਲ।
ਤੇ ਇਹੀ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਤੁਹਾਡੇ ਕੋਲ ਇੱਕ ਤਾਕਤ ਦਾ ਪ੍ਰਗਟਾਵਾ ਕਰਨ ਵਾਸਤੇ ਆਪਣੇ ਹੀ ਸਥਾਨ ਹੁੰਦੇ ਨੇ, ਜਿੱਥੋਂ ਜਿੱਥੋਂ ਹਮੇਸ਼ਾ ਜੰਗ ਦੀ ਸ਼ੁਰੂਆਤ ਆਪਣੇ ਘਰ ਤੋਂ ਕੀਤੀ ਜਾ ਸਕਦੀ ਹੁੰਦੀ ਆ, ਆਪਣੇ ਅਦਾਰਿਆਂ ਤੋਂ ਹੀ ਕੀਤੀ ਜਾ ਸਕਦੀ ਹੁੰਦੀ ਆ। ਆਪਣੇ ਅਦਾਰੇ ਹੀ ਤੁਹਾਡਾ ਸਭ ਕੁਝ ਨੇ, ਉਹੋ ਹੀ ਤੁਹਾਡੀ ਸਟੇਟ ਆ, ਉਹੋ ਹੀ ਤੁਹਾਡਾ ਸਟੇਟ ਦੀ ਤਰ੍ਹਾਂ ਚੱਲਣ ਵਾਲੇ ਜਿਹੜੇ ਹੈ, ਜਿੱਥੇ ਤੁਸੀਂ ਜਿਹੜੀ ਆ ਆਪਣੀ ਗੱਲਬਾਤ ਕਰ ਸਕਦੇ ਹੋ, ਜਿੱਥੇ ਗੱਲਬਾਤ ਰੱਖ ਸਕਦੇ ਹੋ। ਤੇ ਜੇ ਉਹੋ ਹੀ ਜਗ੍ਹਾਵਾਂ ਜਿਹੜੀਆਂ ਨੇ ਉਹ ਸਾਡੀਆਂ ਥੋੜ੍ਹੀਆਂ ਜਿਹੀਆਂ ਸੰਕੋਚ ਕਰਕੇ ਚੱਲਣ ਕਿ ਅਸੀਂ ਆਪਣੇ ਆਪ ਤੇ ਕਿੰਤੂ ਪਰੰਤੂ ਕਰਨ, ਸੋ ਮੈਨੂੰ ਲੱਗਦਾ ਕਿ ਇਹ ਇਹ ਵੀ ਇੱਕ ਸਾਡੇ ਕੌਮ ਦਾ ਜਿਹੜਾ ਹੈਗਾ ਇੱਕ ਇੱਕ ਦਰਦ ਵਿੱਚੋਂ ਨਿਕਲੀ ਹੋਈ ਚੀਜ਼ ਹੀ ਹੋ ਸਕਦੀ ਆ ਕਿ ਜਦੋਂ ਆਪਾਂ ਆਪਣੇ ਹੀ ਜਿਹੜੀਆਂ ਸਾਡੀਆਂ ਸੰਸਥਾਵਾਂ ਨੇ ਉਹ ਕੋਈ ਕਿੰਤੂ ਪਰੰਤੂ ਕਰਨ ਜਾਂ ਆਪਣੇ ਹੀ ਲੋਕ ਜਿਹੜੇ ਨੇ ਉਹ ਕੋਈ ਝਿਜਕ ਮਹਿਸੂਸ ਕਰਨ।
ਹੂੰ ਹੂੰ
ਸੋ ਸੈਲਫ ਗਿਲਟ ਹੋਣਾ ਵੀ ਇੱਕ ਕੌਮ ਦੇ ਵਿੱਚ ਬਹੁਤ ਖਤਰਨਾਕ ਪਹਿਲੂ ਹੁੰਦਾ, ਜਿਹਦੇ ਚੋਂ ਮੈਨੂੰ ਲੱਗਦਾ ਕਿ ਸਾਨੂੰ ਬਹੁਤ ਤਰੀਕੇ ਦੇ ਨਾਲ ਨਿਕਲਣ ਦੀ ਜ਼ਰੂਰਤ ਹੈਗੀ ਆ ਔਰ ਛਾਤੀ ਡਾਹ ਕੇ ਜਿਹੜਾ ਹੈ ਨਿਕਲਣ ਵਾਲੀ ਗੱਲ ਹੁੰਦੀ ਆ, ਕਿਉਂਕਿ ਜੇ ਅਸੀਂ ਗੁਰੂ ਘਰਾਂ 'ਚ ਨਹੀਂ ਆਪਣੀ ਗੱਲ ਕਰ ਸਕਦੇ ਫਿਰ ਅਸੀਂ ਸਾਡੇ ਕੋਲ ਕਿਹੜੀ ਜਗ੍ਹਾ ਰਹਿ ਗਈ ਜਿੱਥੇ ਆਪਾਂ ਕੋਈ ਗੱਲਬਾਤ ਜਿਹੜੀ ਆ ਉਹ ਕਰ ਸਕਦੇ ਹੈਗੇ ਆ। ਕਿਉਂਕਿ ਸਟੇਟਲੈਸ ਕੌਮਾਂ ਜਿੰਨੀ ਦੇਰ ਤੱਕ ਰਹਿੰਦੀਆਂ ਨੇ ਉਨੀ ਦੇਰ ਤੱਕ ਉਹਨਾਂ ਨੂੰ ਕੋਈ ਬਹੁਤ ਜ਼ਿਆਦਾ ਉਮੀਦ ਕਿਸੇ ਕਿਸੇ ਸਰਕਾਰ ਵੱਲੋਂ ਕਿਸੇ ਹੋਰ ਤੋਂ ਬਹੁਤੀ ਜ਼ਿਆਦਾ ਲਾ ਕੇ ਨਹੀਂ ਰੱਖਣੀ ਚਾਹੀਦੀ, ਕਿਉਂਕਿ ਆਪਣੀ ਜਿਹੜੀ ਜੰਗ ਹੁੰਦੀ ਆ ਜਾਂ ਆਪਣਾ ਜਿਹੜਾ ਤੁਹਾਡਾ ਪਿੜ ਹੁੰਦਾ ਉਹ ਤੁਸੀਂ ਖੁਦ ਹੀ ਆਪਣਾ ਜਿਹੜਾ ਕਾਜ ਆ ਉਹ ਆਪਣੇ ਹੱਥੀਂ ਸਵਾਰਨਾ ਹੁੰਦਾ। ਤੇ ਸਾਡੇ ਤੇ ਗੁਰੂ ਸਾਹਿਬਾਨਾਂ ਨੇ ਇਹ ਚੀਜ਼ ਨੂੰ ਤੁਹਾਡੇ ਸਾਹਮਣੇ ਪ੍ਰੂਫ ਕਰਕੇ ਦਿੱਤਾ, ਕੋਈ ਕੋਈ ਕਿਸੇ ਕਿਸਮ ਦੀ ਕੋਈ ਕਹਾਣੀ ਨਹੀਂ ਘੜੀ ਗਈ ਪ੍ਰੈਕਟੀਕਲ ਰੂਪ ਦੇ ਵਿੱਚ। ਇਸੇ ਕਰਕੇ ਸਿੱਖ ਧਰਮ ਵਿਲੱਖਣ ਆ ਕਿ ਉਹਨੇ ਪ੍ਰੈਕਟੀਕਲ ਰੂਪ ਦੇ ਵਿੱਚ ਕਰਕੇ ਦਿੱਤਾ ਤੇ ਐਡਾ ਲੰਮਾ ਇਤਿਹਾਸ ਸਿਰਜਿਆ ਇਸ ਕਰਕੇ ਕਿ ਉਹਦੇ ਵਿੱਚ ਜੋ ਵੀ ਸਰੀਰਕ ਤੌਰ ਦੇ ਉੱਤੇ, ਮਾਨਸਿਕ ਤੌਰ ਦੇ ਉੱਤੇ ਕੌਮ ਕਿਸ ਹਾਲਾਤਾਂ ਦੇ ਵਿੱਚੋਂ ਨਿਕਲ ਸਕਦੀ ਆ, ਉਹ ਸਾਰੇ ਨੂੰ ਪ੍ਰੈਕਟੀਕਲ ਰੂਪ ਚ ਕਰਕੇ ਦਿੱਤਾ। ਤੇ ਉਹ ਹੀ ਚੱਲਦੀ ਆ ਰਿਹਾ ਪ੍ਰਵਾਹ ਜਿਹੜਾ ਉਹ ਵੱਖ-ਵੱਖ ਸਮਿਆਂ ਦੇ ਉੱਤੇ ਪਿੱਛੇ ਜਦੋਂ ਆਪਾਂ ਨਿਗਾਹ ਮਾਰਦੇ ਹਾਂ ਤਿੰਨ ਦਹਾਕੇ ਪਹਿਲਾਂ, ਤੇ ਉਹ ਉਸੇ ਰੂਪ ਦੇ ਵਿੱਚ ਜਦੋਂ ਅਸੀਂ ਖਾੜਕੂ ਲਹਿਰ ਤੇ ਨਜ਼ਰ ਮਾਰਦੇ ਹਾਂ ਤੇ ਉਹਨਾਂ ਦੀ ਕੋਈ ਨਿੱਜੀ ਲੜਾਈ ਜਾਂ ਕਿਸੇ ਕੋਈ ਪੈਲੀ ਵਾਸਤੇ, ਕੋਈ ਜ਼ਮੀਨ ਵਾਸਤੇ, ਕੋਈ ਕਿਸੇ ਹੋਰ ਜਿਹੜਾ ਉਹਨਾਂ ਦਾ ਕਾਰਨ ਨਹੀਂ ਸੀਗਾ। ਉਹ ਲੋਕ ਜਿਹੜੇ ਨਿਕਲੇ ਉਹਨਾਂ ਦਾ ਉਹਨਾਂ ਨੂੰ ਉਹ ਕਾਹਦੇ ਵਾਸਤੇ ਨਿਕਲੇ? ਉਹ ਕੌਮ ਵਾਸਤੇ ਨਿਕਲੇ। ਉਹਨਾਂ ਨੇ ਆਪਣਾ ਆਪ ਨਿਸ਼ਾਵਰ ਕਾਹਦੇ ਵਾਸਤੇ ਕੀਤਾ? ਜਦੋਂ ਉਹਨਾਂ ਉਹ ਇਸ ਚੀਜ਼ ਨੂੰ ਜਦੋਂ ਕੁਐਸਚਨ ਅਸੀਂ ਆਪਣੇ ਆਪ ਨੂੰ ਕਰਦੇ ਹਾਂ ਤੇ ਸਾਡੇ ਕੋਲ ਇਹ ਜਿਹੜੀਆਂ ਚੀਜ਼ਾਂ ਨੇ ਬਿਲਕੁਲ ਕਲੀਅਰ ਸਾਨੂੰ ਸਪਸ਼ਟ ਜਵਾਬ ਜਿਹੜਾ ਉਹ ਮਿਲ ਜਾਂਦਾ। ਸੋ ਇਸ ਕਰਕੇ ਇਹ ਸਮੇਂ-ਸਮੇਂ ਨਾਲ ਅਸੀਂ ਵੀ ਇਤਿਹਾਸ ਦੇ ਪਾਤਰ ਹਾਂ। ਜੇ ਇਤਿਹਾਸ ਦੇ ਪਾਤਰ ਅਸੀਂ ਆਪਣੇ ਆਪ ਨੂੰ ਮੰਨਦੇ ਹਾਂ ਤੇ ਫਿਰ ਅਸੀਂ ਸਾਨੂੰ ਇਤਿਹਾਸ ਕਿਵੇਂ ਮਾਫ ਕਰੇਗਾ? ਜਿੱਥੇ ਜਿੱਥੇ ਵੀ ਕੋਈ ਬੈਠਾ, ਜਾਂ ਕੋਈ ਗੁਰਦੁਆਰਾ ਸਾਹਿਬ ਕਮੇਟੀਆਂ 'ਚ ਬੈਠਾ, ਜਾਂ ਕੋਈ ਹੋਰ ਕਿਤੇ ਬੈਠਾ, ਜਾਂ ਕਿਸੇ ਸੰਸਥਾਵਾਂ ਦੇ ਵਿੱਚ ਬੈਠਾ, ਸੋ ਉਹ ਉਹ ਹਰ ਬੰਦੇ ਦਾ ਹੀ ਫਰਜ਼ ਬਣਦਾ, ਜਿੰਨਾ ਵੀ ਉਹ ਨਿਭਾਏਗਾ ਤੇ ਚੰਗਾ ਨਿਭਾਏਗਾ ਤੇ ਕੌਮ ਦੇ ਪੱਖ 'ਚ ਨਿਭਾਏਗਾ ਤੇ ਇਤਿਹਾਸਕ ਰੂਪ ਵਿੱਚ ਉਹ ਕਿਸੇ ਇਤਿਹਾਸ ਦੇ ਪੰਨੇ ਦੇ ਉੱਤੇ ਅਲੱਗ ਤਰ੍ਹਾਂ ਨਾਲ ਉਕਰਿਆ ਜਾਵੇਗਾ। ਤੇ ਜਿਹੜੇ ਲੋਕ ਆਪਾਂ ਸਮਝਦੇ ਹਾਂ ਨਾ ਕਿ ਜਿਹੜੇ ਲੋਕ ਜਿਹੜੇ ਨੇ ਉਹ ਬੇਈਮਾਨੀ ਕਰਦੇ ਆ, ਧੋਖਾ ਕਰਦੇ ਆ ਜਾਂ ਗਦਾਰੀ ਕਰਦੇ ਆ, ਤੇ ਉਹਨਾਂ ਗਦਾਰਾਂ ਨੂੰ ਉਸੇ ਰੂਪ ਦੇ ਵਿੱਚ ਹੀ ਇਤਿਹਾਸ ਨੇ ਪਹਿਲਾਂ ਵੀ ਲਿਖਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੀ ਜਿਹੜਾ ਹੋਇਆ ਉਹ ਲਿਖਿਆ ਜਾਏਗਾ। ਜੀ
ਹਾਂ, ਸਰਦਾਰ ਕੁਲਜਿੰਦਰ ਸਿੰਘ ਜੀ, ਬਹੁਤ ਧੰਨਵਾਦ। ਜੇ ਕੋਈ ਹੋਰ ਗੱਲਬਾਤ ਕਰਨੀ ਹੋਏ ਤਾਂ ਕਰ ਸਕਦੇ, ਫਿਰ ਆਪਾਂ ਇੱਥੇ ਸਮਾਪਤੀ ਕਰੀਏ ਮੇਰੇ ਖਿਆਲ 'ਚ।
ਹਾਂਜੀ, ਬਿਲਕੁਲ ਭਾਜੀ, ਮੈਨੂੰ ਲੱਗਦਾ ਕਿ ਆਪਣੇ ਅੱਜ ਵਾਲੇ ਜਿਹੜੇ ਟੌਪਿਕ ਉਹ ਆਪਾਂ ਪੂਰੇ ਕਰ ਲਏ।
ਹਾਂਜੀ ਹਾਂਜੀ
ਸੋ ਧੰਨਵਾਦ ਸਾਰਿਆਂ ਦਾ। ਬਾਕੀ ਸਾਡੇ YouTube channel ਨੂੰ ਤੁਸੀਂ ਜਰੂਰ Subscribe ਕਰ ਲਓ, ਲਾਈਕ ਕਰ ਲਓ, ਉਹ ਜਿਹੜਾ।
ਹਾਂਜੀ YouTube ਚੈਨਲ ਜਿਹੜਾ ਇਸ ਸਮੇਂ ਉਹ ਆਪਾਂ ਚੱਲ ਰਿਹਾ ਉਹ ਹੈ ਅੱਜ ਦੀ ਆਵਾਜ਼ ਟੋਰਾਂਟੋ ਵਾਲਾ। ਆਈ ਪੀ ਟੀ ਵੀ 'ਤੇ ਵੀ ਆਪਾਂ ਆ ਰਹੇ ਹਾਂ ਅਤੇ ਫੇਸਬੁੱਕ, ਇੰਸਟਾਗ੍ਰਾਮ ਅਤੇ ਹੋਰ ਵੀ ਰੰਬਲ 'ਤੇ ਵੀ ਆਪਾਂ ਆ ਰਹੇ ਹਾਂ, ਜਿੱਥੇ ਅੱਜ ਦੀ ਆਵਾਜ਼ ਟੀ ਵੀ ਹੈ। ਸੋ ਧੰਨਵਾਦ ਹੈ ਜੀ, ਆਪਾਂ ਫਿਰ ਵੀ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।